ਇੱਥੇ ਇੱਕ ਦੀਵਾਰ ਇਹੋ ਜਿਹੀ ਹੈ ਜਿਹੜੀ ਕਹਿੰਦੇ ਰਾਤੋਂ ਰਾਤ ਜਿੰਨਾਂ ਨੇ ਬਣਾਈ ਸੀ। ਜੀ ਦੀਵਾਰ ਹੈ, ਕਹਿੰਦੇ ਉਹਦੀ ਕੋਈ ਵੀ ਇੱਟ ਬਰਾਬਰ ਨਹੀਂ ਤੇ ਬਾਕੀ ਉਹਦੇ ਵਿੱਚ ਕੋਈ ਕਿਸੇ ਤਰ੍ਹਾਂ ਦਾ ਚੂਨਾ, ਸੀਮੈਂਟ ਕੁਛ ਇਸਤੇਮਾਲ ਨਹੀਂ ਕੀਤਾ ਗਿਆ, ਕੋਈ ਵੀ ਇੱਟ ਬਰਾਬਰ ਨਹੀਂ। ਤੇ ਬਾਕੀ ਜਿਹੜੀ ਇਹ ਇੱਟ ਲਾਈ ਹੋਈ ਹੈ ਨਾ, ਇਹ ਕਹਿੰਦੇ ਛੇਤੀ ਕਿਤੇ ਆਪਣੇ ਨੇੜੇ ਤੇੜੇ ਕਿਤੇ ਮਿਲਦੀ ਨਹੀਂ ਗੀ।
ਇਹ ਦੀਵਾਰ ਇੱਕੋ ਰਾਤ 'ਚ ਉਸਰੀ ਸੀ, ਜਿੰਨਾਤ ਨੇ ਬਣਾਈ ਸੀ ਇਹ।
ਹੂੰ ਓਕੇ,
ਪੌਣੇ ਪੰਜ ਸੌ, ਪੌਣੇ ਛੇ ਸੌ ਸਾਲ ਹੋ ਗਏ, ਪੌਣੇ ਛੇ ਸੌ ਸਾਲ ਹੋ ਗਏ ਇਹਨੂੰ।
ਪੌਣੇ ਛੇ ਸੌ ਸਾਲ ਹੋ ਗਏ ਇਸ ਨੂੰ। ਹੂੰ
ਤੇ ਉਸਰੇ ਇੱਕ ਦੇਖੋ, ਨਾ ਤਾਂ ਇਹ 'ਚ ਸੀਮਿੰਟ ਹੈ, ਨਾ ਰੇਤਾ ਹੈ, ਨਾ ਕੋਈ ਆਪਣੇ, ਨਾ ਕੋਈ ਹਾਫ ਬਰਾਬਰ।
ਹੂੰ ਨਾ ਕੋਈ ਇੱਟ ਬਰਾਬਰ ਦੀ ਹੈ। ਪਰ ਇਹ ਇਹ ਕੁਛ ਸਮਝ ਆ ਰਹੀ ਹੈ ਕਿੱਥੋਂ ਆਈ ਸੀ ਇੱਟ, ਇਹ ਕਿਵੇਂ ਆਈ ਸੀ?
ਇਹ ਇਹਨਾਂ ਦੀ ਸ਼ਕਤੀ ਨਾ ਹੋਣੀ।
ਹੂੰ ਸ਼ਕਤੀ ਨਾਲ ਬਣੀ ਸੀ, ਠੀਕ ਹੈ।
ਹਾਂ, ਕੋਈ ਕਿੱਥੋਂ ਨਹੀਂ,
ਪਤਾ ਹੀ ਨਹੀਂ ਕਿੱਥੋਂ ਆਈ ਹੈ ਤੇ ਕਿੱਥੋਂ ਨਹੀਂ ਆਈਗੀ, ਕਿਉਂਕਿ ਇਹਦੇ ਵਿੱਚ ਕਿਸੇ ਦੀਵਾਰ ਦੇ ਵਿੱਚ ਕੋਈ ਚੂਨਾ ਨਹੀਂ ਹੈਗਾ, ਕੋਈ ਕੁਛ ਨਹੀਂ ਹੈਗਾ ਜੀ। ਤੇ ਪੌਣੇ ਛੇ ਸੌ ਸਾਲ ਤੋਂ ਅੱਜ ਵੀ ਇਹ ਚੀਜ਼ ਉਵੇਂ ਹੀ ਖੜੀ ਹੈਗੀ।
ਕੋਈ ਕੁਛ ਨਹੀਂ ਹੈ। ਇਹ ਆ ਕੇ ਦੇਖਣ, ਇਹਨਾਂ ਦੇ ਕਰਿਸ਼ਮੇ ਦੇਖਣ, ਇਹਨਾਂ ਦਾ ਜੋ ਇੱਥੇ ਆਉਂਦਾ ਉਹ ਝੋਲੀ ਭਰ ਕੇ ਜਾਂਦਾ।
ਹੂੰ ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਵੇਖ ਰਹੇ ਹੋ D NEWS PUNJAB ਤੇ ਅੱਜ ਦੋਸਤੋ ਪਹੁੰਚੇ ਹੋਏ ਹਾਂ ਜ਼ਿਲ੍ਹਾ ਮਲੇਰਕੋਟਲਾ ਤੇ ਮਲੇਰਕੋਟਲਾ ਦੇ ਵਿੱਚ ਜਿਹੜੀ ਕਿ ਬਹੁਤ ਮਸ਼ਹੂਰ ਦਰਗਾਹ ਹੈ ਬਾਬਾ ਹੈਦਰ ਸ਼ੇਖ ਜੀ ਦਰਗਾਹ, ਠੀਕ ਹੈ, ਤੇ ਬਹੁਤ ਮਸ਼ਹੂਰ ਹੈ। ਤੇ ਇੱਥੇ ਜਿਹੜਾ ਤੁਹਾਨੂੰ ਇੱਕ ਇਤਿਹਾਸ ਜਿਹੜਾ ਹੈਗਾ, ਇਤਿਹਾਸ ਵੀ ਤੁਹਾਨੂੰ ਦੱਸਾਂਗੇ ਕਿ ਇਤਿਹਾਸ ਕੀ ਹੈ, ਇਸ ਜਗ੍ਹਾ ਦਾ ਇਤਿਹਾਸ ਕੀ ਹੈ। ਤੇ ਇਸ ਤੋਂ ਇਲਾਵਾ ਇੱਥੇ ਇੱਕ ਦੀਵਾਰ ਇਹੋ ਜਿਹੀ ਹੈ ਜਿਹੜੀ ਕਹਿੰਦੇ ਰਾਤੋਂ ਰਾਤ ਜਿੰਨਾਂ ਨੇ ਬਣਾਈ ਸੀ, ਤੇ ਉਹ ਦੀਵਾਰ ਵੀ ਤੁਹਾਨੂੰ ਦਿਖਾਵਾਂਗੇ ਕਿ ਦਰਸ਼ਨ ਕਰਾਵਾਂਗੇ ਕਿਹੋ ਜਿਹੀ ਦੀਵਾਰ ਹੈ। ਕਹਿੰਦੇ ਉਹਦੀ ਕੋਈ ਵੀ ਇੱਟ ਬਰਾਬਰ ਨਹੀਂ ਤੇ ਬਾਕੀ ਉਹਦੇ ਵਿੱਚ ਕੋਈ ਕਿਸੇ ਤਰ੍ਹਾਂ ਦਾ ਚੂਨਾ, ਸੀਮੈਂਟ ਕੁਛ ਇਸਤੇਮਾਲ ਨਹੀਂ ਕੀਤਾ ਗਿਆ। ਤੁਹਾਨੂੰ ਉਹ ਵੀ ਅੰਦਰ ਜਾ ਕੇ ਦਿਖਾਵਾਂਗੇ। ਬੜਾ ਪਿਆਰਾ ਸਥਾਨ ਹੈ ਦੋਸਤੋ, ਬੜੀ ਸ਼ਾਂਤੀ ਮਿਲਦੀ ਹੈ ਇੱਥੇ ਆ ਕੇ। ਤੇ ਆਇਓ ਤੁਹਾਨੂੰ ਦਿਖਾਉਣੇ ਆ ਅੰਦਰੋਂ। ਹਰ ਵੀਰਵਾਰ ਕਹਿੰਦੇ ਇੱਥੇ ਮੇਲਾ ਦੇਖਣ ਵਾਲਾ ਹੁੰਦਾ ਹੈ। ਅਸੀਂ ਜਦੋਂ ਆ ਰਹੇ ਸੀ ਤਾਂ ਸਾਨੂੰ ਲੋਕਾਂ ਨੇ ਦੱਸਿਆ ਕਿ ਹਰ ਵੀਰਵਾਰ ਇੱਥੇ ਬੜੀ ਰੌਣਕ ਲੱਗਦੀ ਹੈ ਤੇ ਬੜੀ ਸੋਹਣੀ ਦਰਗਾਹ ਬਣੀ ਹੋਈ ਹੈ। ਤੇ ਸਾਹਮਣੇ ਜਿਹੜਾ ਬਣਿਆ ਹੋਇਆ ਦਰਬਾਰ ਹੈਗਾ ਜਿੱਥੇ ਮਤਲਬ ਪੂਜਾ ਕੀਤੀ ਜਾਂਦੀ ਹੈਗੀ, ਸਾਰੇ ਰਸਮੋ ਰਿਵਾਜ ਜਿਹੜੇ ਕੀਤੇ ਜਾਂਦੇ ਨੇਗੇ। ਆਪਾਂ ਅੰਦਰ ਜਾ ਕੇ ਗੱਲਬਾਤ ਵੀ ਕਰਦੇ ਹਾਂ ਕਿ ਕਿਹੋ ਜਿਹਾ ਮਾਹੌਲ ਹੈ ਅੰਦਰ ਤੇ ਕੀ ਇਸ ਜਗ੍ਹਾ ਦਾ ਇਤਿਹਾਸ ਹੈਗਾ। ਆਜੋ, ਇਹ ਦੀਵਾਰ ਹੈ ਕਹਿੰਦੇ ਦੋਸਤੋ, ਤੇ ਬਾਕੀ ਇਹਦੇ ਬਾਰੇ ਆਪਾਂ ਹੋਰ ਜਾਣਕਾਰੀ ਵੀ ਲਵਾਂਗੇ ਅੰਦਰੋਂ ਜਾ ਕੇ। ਪਹਿਲੀ ਗੱਲ ਤਾਂ ਤੁਹਾਨੂੰ ਦਿਖਾ ਦਿਆਂ ਕਿ ਇਹਦੀ ਕੋਈ ਵੀ ਇੱਟ ਕਹਿੰਦੇ ਬਰਾਬਰ ਨਹੀਂ ਹੈਗੀ ਗੀ, ਕੋਈ ਵੀ ਇੱਟ ਬਰਾਬਰ ਨਹੀਂ। ਤੇ ਬਾਕੀ ਜਿਹੜੀ ਇਹ ਇੱਟ ਲਾਈ ਹੋਈ ਹੈ ਨਾ, ਇਹ ਕਹਿੰਦੇ ਛੇਤੀ ਕਿਤੇ ਆਪਣੇ ਨੇੜੇ ਤੇੜੇ ਕਿਤੇ ਮਿਲਦੀ ਨਹੀਂ ਗੀ, ਕਿਉਂਕਿ ਇਹ ਚੀਜ਼ ਪਤਾ ਨਹੀਂ ਕੀ ਚੀਜ਼ ਹੈ। ਤੇ ਰਾਤੋਂ ਰਾਤ ਕਹਿੰਦੇ ਇਸ ਦੀਵਾਰ ਨੂੰ ਖੜਾ ਕੀਤਾ ਗਿਆ ਸੀਗਾ। ਆਪਾਂ ਗੱਲਬਾਤ ਕਰਾਂਗੇ ਕਹਿੰਦੇ ਜਿਹੜੇ ਸੇਵਾਦਾਰ ਨੇ ਉਹ ਕੀ ਕਹਿੰਦੇ ਨੇ ਤੇ ਕੀ ਇਹਦਾ ਹੋਰ ਕੀ ਇਤਿਹਾਸ ਹੈਗਾ। ਆਜੋ।
ਤਾਂ ਇਹ ਜਿਹੜਾ ਦੋਸਤੋ ਇੱਥੇ ਜਿਹੜਾ ਮੇਨ ਸਥਾਨ ਹੈ, ਉਹ ਅੰਦਰ ਬਣਿਆ ਹੋਇਆ ਹੈ ਸਾਰੀ ਦੀਵਾਰ ਦੇ ਵਿੱਚ। ਆ ਜਾਓ ਜੀ। ਤਾਂ ਇਸ ਜਗ੍ਹਾ ਤੇ ਜਿਹੜਾ ਮੇਨ ਸਥਾਨ ਬਣਿਆ ਹੋਇਆ, ਜਿੱਥੇ ਤੁਸੀਂ ਵੇਖ ਸਕਦੇ ਹੋ ਕਿ ਸੰਗਤਾਂ ਨਤਮਸਤਕ ਹੁੰਦੀਆਂ ਨੇ, ਉਹ ਇਹ ਜਗ੍ਹਾ ਹੈਗੀ ਆ। ਤੇ ਸਾਡੇ ਨਾਲ ਮੌਜੂਦ ਨੇ, ਸਾਡੇ ਨਾਲ ਆਪਾਂ ਗੱਲਬਾਤ ਕਰਦੇ ਕਿ ਆਖਿਰ ਕੀ ਇਸ ਦੀਵਾਰ ਦਾ ਕੀ ਇਤਿਹਾਸ ਆ ਤੇ ਇੱਥੋਂ ਦੀ ਜਗ੍ਹਾ ਦਾ ਕੀ ਇਤਿਹਾਸ ਆ। ਮਾਈਕ ਲਾ ਲਓ ਜੀ। ਤਾਂ ਦੋਸਤੋ ਦਰਬਾਰ ਦੇ ਸੇਵਾਦਾਰ ਆਪਣੇ ਨਾਲ ਮੌਜੂਦ ਨੇ ਬਾਈ ਜੀ। ਬਾਈ ਸਤਿ ਸ਼੍ਰੀ ਅਕਾਲ ਜੀ। ਅੱਛਾ ਜੀ, ਕੀ ਨਾਮ ਹੈ ਜੀ ਆਪਣਾ?
ਬੱਗੇ ਖਾਂ ਬੱਗ ਹੈ ਬੱਗੇ ਖਾਂ।
ਕੀ ਨਾਮ ਹੈ ਜੀ ਆਪਣਾ? ਬੱਗੇ ਖਾਂ, ਓਕੇ। ਤਾਂ ਬੱਗੇ ਖਾਂ ਜੀ, ਕੀ ਦੀਵਾਰ ਦਾ ਕੀ ਇਤਿਹਾਸ ਕੀ ਹੈ ਇਸਦਾ ਜੀ, ਮਾੜਾ ਦੱਸੋਗੇ?
ਇਹ ਦੀਵਾਰ ਇੱਕੋ ਰਾਤ 'ਚ ਉਸਰੀ ਸੀ, ਜਿੰਨਾਤ ਨੇ ਬਣਾਈ ਸੀ ਇਹ।
ਹੂੰ, ਓਕੇ।
ਪੌਣੇ ਪੰਜ ਸੌ ਪੌਣੇ ਛੇ ਸੌ ਸਾਲ ਹੋ ਗਏ, ਪੌਣੇ ਛੇ ਸੌ ਸਾਲ ਹੋ ਗਏ ਇਹ ਇਹ ਉਸਰੇ।
ਪੌਣੇ ਛੇ ਸੌ ਸਾਲ ਹੋ ਗਏ ਇਸ ਨੂੰ। ਹੂੰ
ਇੱਕ ਦੇਖੋ, ਨਾ ਤਾਂ ਇਹ 'ਚ ਸੀਮਿੰਟ ਹੈ, ਨਾ ਰੇਤਾ ਹੈ, ਨਾ ਕੋਈ ਆਪਣੇ ਨਾ ਕੋਈ ਹਾਂ ਬਰਾਬਰ ਹੈ।
ਹੂੰ ਨਾ ਕੋਈ ਇੱਟ ਬਰਾਬਰ ਦੀ ਹੈ। ਹੂੰ ਪਰ ਇਹ ਇਹ ਕੁਛ ਸਮਝ ਆ ਰਹੀ ਹੈ ਕਿੱਥੋਂ ਆਈ ਸੀ ਇੱਟ, ਇਹ ਕਿਵੇਂ ਆਈ ਸੀ?
ਇਹ ਇਹਨਾਂ ਦੀ ਸ਼ਕਤੀ ਨਾਲ ਬਣੀ ਸੀ।
ਹੂੰ, ਸ਼ਕਤੀ ਨਾਲ ਬਣੀ ਸੀ।
ਹਾਂ,
ਠੀਕ ਹੈ। ਤਾਂ ਮਤਲਬ ਤੁਸੀਂ ਦੇਖ ਸਕਦੇ ਹੋ ਕਿ ਮੈਨੂੰ ਲੱਗਦਾ ਜੀ ਇਹ ਆਪਣੇ ਨੇੜੇ ਤੇੜੇ ਮਿਲਦੀ ਵੀ ਨਹੀਂ ਕਿਤੇ ਇਹ ਚੀਜ਼, ਹੈ ਨਾ ਜੀ?
ਨਹੀਂ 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 ਨਹੀਂ, ਪਤਾ ਹੀ ਨਹੀਂ ਕਿੱਥੋਂ ਆਈ ਕਿੱਥੋਂ ਨਹੀਂ।
ਹਾਂ, ਪਤਾ ਹੀ ਨਹੀਂ ਕਿੱਥੋਂ ਆਈ ਹੈ ਤੇ ਕਿੱਥੋਂ ਨਹੀਂ ਆਈਗੀ, ਕਿਉਂਕਿ ਇਹਦੇ ਵਿੱਚ ਕਿਸੇ ਦੀਵਾਰ ਦੇ ਵਿੱਚ ਕੋਈ ਚੂਨਾ ਨਹੀਂ ਹੈਗਾ, ਕੋਈ ਕੁਛ ਨਹੀਂ ਹੈਗਾ ਜੀ।
ਹਾਂ ਹਾਂ,
ਤੇ ਪੌਣੇ ਛੇ ਸੌ ਸਾਲ ਤੋਂ ਅੱਜ ਵੀ ਇਹ ਚੀਜ਼ ਉਵੇਂ ਹੀ ਖੜੀ ਹੈਗੀ।
ਕੋਈ ਕੁਛ ਨਹੀਂ ਹੈ,
ਤੇ ਲੋਕ ਇੱਥੇ ਬਹੁਤ ਆਉਂਦੇ ਇੱਥੇ ਵੀਰ ਜਿਹੜਾ ਵੀਰਵਾਰ ਨੂੰ ਹਰ ਵੀਰਵਾਰ ਕਹਿੰਦੇ ਮੇਲਾ ਦੇਖਣ ਵਾਲਾ ਹੁੰਦਾ ਜੀ।
ਉਵੇਂ ਖੜੀ ਹੈ। ਲੋਕ ਹਾਂ ਉਹ ਉਹ ਅੱਠ ਮੇਲੇ ਲੱਗਦੇ ਹੈ, ਉਹ ਸਾਲ 'ਚ ਅੱਠ ਮੇਲੇ ਲੱਗਦੇ ਹੈ, ਉਹ ਦੇਖਣ ਵਾਲੇ ਹੁੰਦੇ ਆ ਮੇਲੇ।
ਹੂੰ, ਠੀਕ ਹੈ। ਤਾਂ ਬਿਲਕੁਲ ਸ਼ਰਧਾ ਲੋਕਾਂ ਦੀ ਬਹੁਤ, ਇੱਕ ਸ਼ਾਂਤੀ ਵਾਲੀ ਜਗ੍ਹਾ ਹੈ ਨਾ ਜੀ, ਸ਼ਾਂਤੀ।
ਉਹ ਮੇਲੇ ਸ਼ਾਂਤੀ ਵਾਲੀ ਜਗ੍ਹਾ, ਬਿਲਕੁਲ ਸ਼ਾਂਤੀ ਵਾਲੀ ਜਗ੍ਹਾ ਹੈ।
ਹੂੰ ਜੀ, ਤਾਂ ਬਿਲਕੁਲ ਸ਼ਾਂਤੀ ਮਿਲਦੀ ਹੈ ਦੋਸਤੋ।
ਹਾਂ,
ਤਾਂ ਤੁਸੀਂ ਵੀ ਜੇ ਕਿਤੇ ਮਲੇਰਕੋਟਲਾ ਆਏ ਨਾ ਤਾਂ ਇੱਥੇ ਜ਼ਰੂਰ ਆ ਕੇ ਜਾਇਓ। ਇਹ ਕਿੱਥੇ ਪੈ ਜਾਂਦੀ ਮੈਡਮ ਨੇੜੇ ਤੇੜੇ ਕੋਈ ਕੋਈ ਚੌਂਕ ਵਗੈਰਾ ਕੋਈ ਕਿੱਥੇ ਪੈ ਜਾਂਦਾ ਜੀ?
ਇਹ ਸੱਤ ਸੌ ਛਿਆਸੀ ਦੇ
ਸੱਤ ਸੌ ਛਿਆਸੀ ਚੌਂਕ ਦੇ ਨੇੜੇ ਪੈ ਜਾਂਦੀ ਹੈ।
ਨੇੜੇ ਪੈ ਜਾਂਦੇ ਆ।
ਠੀਕ ਹੈ। ਤਾਂ ਲੋਕਾਂ ਨੂੰ ਅਪੀਲ ਜ਼ਰੂਰ ਕਰਾਂਗੇ, ਜੇ ਤੁਸੀਂ ਮਲੇਰਕੋਟਲਾ ਸ਼ਹਿਰ ਆਓਗੇ ਨਾ, ਬੜਾ ਪਿਆਰਾ ਸ਼ਹਿਰ ਹੈ ਜੀ, ਬੜਾ ਸੋਹਣਾ ਸ਼ਹਿਰ ਹੈ, ਪੁਰਾਣੇ ਯਾਦਾਂ ਤਾਜ਼ੀਆਂ ਹੁੰਦੇ ਨੇ ਪੰਜਾਬ ਦੀਆਂ, ਹੈ ਨਾ ਜੀ।
ਹਾਂ ਜੀ, ਹਾਂ ਜੀ, ਹਾਂ ਹਾਂ
ਤੇ ਬੜਾ ਸੋਹਣਾ ਸ਼ਹਿਰ ਆ, ਤੁਸੀਂ ਇੱਥੇ ਆਓਗੇ ਨਾ ਤੇ ਸਕੂਨ ਮਿਲਦਾ ਯਾਰ। ਤੁਸੀਂ ਇੱਥੇ ਜਗ੍ਹਾ ਤੇ ਵੀ ਆਓਗੇ, ਮੱਥਾ ਟੇਕੋਗੇ, ਤੁਹਾਨੂੰ ਸਕੂਨ ਮਿਲੂਗਾ। ਬਾਕੀ ਜਦੋਂ ਆਹ ਚੀਜ਼ਾਂ ਇਤਿਹਾਸਕ ਚੀਜ਼ਾਂ ਵੇਖਦੇ ਹੋ ਨਾ ਤਾਂ ਹੋਰ ਵੀ ਸਕੂਨ ਮਿਲਦਾ। ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ, ਤੁਸੀਂ ਆਪਣਾ ਸਮਾਂ ਦਿੱਤਾ ਜੀ।
ਕੋਈ
ਤੇ ਹੋਰ ਕੀ ਕਹਿਣਾ ਚਾਹੁੰਦੇ ਹੋ ਲੋਕਾਂ ਨੂੰ ਜੀ?
ਅੱਛਾ, ਨਹੀਂ ਆਉਣ ਇੱਥੇ ਆ ਕੇ ਦੇਖਣ, ਇਹਨਾਂ ਦੇ ਕਰਿਸ਼ਮੇ ਦੇਖਣ।
ਕੀ ਕਹਿਣਾ ਚਾਹੁੰਦੇ ਹੋ ਵੀ ਆਉਣ? ਹੂੰ
ਇਹਨਾਂ ਦਾ ਜੋ ਇੱਥੇ ਆਉਂਦਾ ਉਹ ਝੋਲੀ ਭਰ ਕੇ ਜਾਂਦਾ, ਖਾਲੀ ਨਹੀਂ ਜਾਂਦਾ।
ਹੂੰ ਜੀ। ਤੇ ਚਲੋ ਅੱਜ ਅਸੀਂ ਵੀ ਪਰਮਾਤਮਾ ਦੀ ਕਿਰਪਾ ਨਾਲ ਇੱਥੇ ਪਹੁੰਚ ਚੁੱਕੇ ਹਾਂ ਦੋਸਤੋ।
ਹਾਂ ਹਾਂ।
ਪਰਮਾਤਮਾ ਹਰ ਇੱਕ ਤੇ ਮਿਹਰ ਕਰੇ, ਤੁਹਾਡੇ ਸਾਰਾ ਜਿਹੜੇ ਤੁਸੀਂ ਵੇਖ ਰਹੇ ਹੋ ਵੀਡੀਓ, ਤੁਹਾਡੇ ਤੇ ਵੀ ਮਿਹਰ ਭਰਿਆ ਹੱਥ ਰੱਖਣ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਦੋਸਤੋ, ਤਾਂ ਕਿ ਵੱਧ ਤੋਂ ਵੱਧ ਲੋਕਾਂ ਤੱਕ ਇਸ ਵੀਡੀਓ ਨੂੰ ਪਹੁੰਚਾਇਆ ਜਾ ਸਕੇ।